ਮੰਤਰੀ ਭਗਵੰਤ ਮਾਨ ਨੂੰ ਰੈਗੂਲਰ ਚੈੱਕਅਪ ਦੇ ਲਈ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਵੱਖ-ਵੱਖ ਤਰ੍ਹਾਂ ਦੇ ਟੈਸਟਾਂ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਦੇ ਵੇਰਵੇ ਇਕੱਠੇ ਕੀਤੇ ਜਾ ਰਹੇ ਹਨ। ਸੋ ਡਾਕਟਰਾਂ ਦਾ ਕਹਿਣਾ ਹੈ ਕਿ ਫਿਲਹਾਲ ਮੁੱਖ ਮੰਤਰੀ ਬਿਲਕੁਲ ਠੀਕ ਹਨ ਅਤੇ ਉਹਨਾਂ ਨੂੰ ਕੋਈ ਖਾਸ ਸਮੱਸਿਆ ਨਹੀਂ ਹੈ। ਡਾਕਟਰਾਂ ਨੇ ਆਪਣੀ ਜਾਂਚ ਦੇ ਵਿੱਚ ਪਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਫੇਫੜਿਆਂ ਦੀ ਇੱਕ ਧਮਨੀ ਦੇ ਵਿੱਚ ਸੋਜ ਦੇ ਲੱਛਣ ਹਨ, ਜਿਸ ਕਾਰਨ ਦਿਲ ਤੇ ਦਬਾਅ ਬਣ ਰਿਹਾ ਹੈ, ਜਿਸ ਕਾਰਨ ਬਲੱਡ ਪ੍ਰੈਸ਼ਰ ਦੇ ਵਿੱਚ ਉਤਰਾਅ ਚੜਾਅ ਵੀ ਆਉਣ ਲੱਗਦਾ ਹੈ। ਸੋ ਇਸ ਸੰਬੰਧੀ ਕੁਝ ਹੋਰ ਜਾਂਚ ਹੋਣੀ ਬਾਕੀ ਹੈ ਤੇ ਹੋਰ ਖੂਨ ਦੇ ਟੈਸਟ ਵੀ ਕੀਤੇ ਗਏ ਨੇ, ਜਿਨ੍ਹਾਂ ਦੀਆਂ ਰਿਪੋਰਟਾਂ ਆਉਣੀਆਂ ਅਜੇ ਬਾਕੀ ਨੇ ਤੇ ਇਸ ਦੇ ਲਈ ਅਸੀਂ ਪੂਰੀ ਰਾਤ ਮੁੱਖ ਮੰਤਰੀ ਦੀ ਦੇਖਰੇਖ ਦੇ ਵਿੱਚ ਰਹੇ ਹਾਂ ਅਤੇ ਰਿਪੋਰਟਾਂ ਦੇਖਣ ਤੋਂ ਬਾਅਦ ਹੀ ਕੋਈ ਫੈਸਲਾ ਲਵਾਂਗੇ। ਸੋ ਸੀਐਮ ਮਾਨ ਅਜੇ ਵੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਦੱਸਦੇ ਕਿ ਕੱਲ ਦਾਖਲ ਹੋਏ ਸਨ ਸੀਐਮ ਮਾਨ। ਸੋ ਡਾਕਟਰਾਂ ਦੇ ਵੱਲੋਂ ਫਿਲਹਾਲ ਕਿਹਾ ਗਿਆ ਹੈ ਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ, ਪਰ ਕੁਝ ਟੈਸਟ ਨੇ ਜਿਹੜੇ ਕਿ ਹਜੇ ਹੋਣੇ ਬਾਕੀ ਨੇ ਤੇ ਰਿਪੋਰਟ ਆਉਣ ਤੋਂ ਬਾਅਦ ਹੀ ਡਾਕਟਰ ਫੈਸਲਾ ਲੈਣਗੇ। ਸੋ ਸੀਐਮ ਮਾਨ ਦੇ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਸੋਜ ਹੈ, ਸੋਜ ਕਰਕੇ ਹਾਰਟ ਤੇ ਅਸਰ ਪੈ ਰਿਹਾ ਹੈ, ਜਿਸ ਦੇ ਕਰਕੇ ਬਲੱਡ ਪ੍ਰੈਸ਼ਰ ਦੇ ਵਿੱਚ ਵੀ ਉਤਾਰ ਚੜਾਅ ਵੇਖਣ ਨੂੰ ਮਿਲ ਰਿਹਾ ਹੈ। ਸੋ ਫਿਲਹਾਲ ਸੀਐਮ ਮਾਨ ਦੀ ਸਿਹਤ ਠੀਕ ਹੈ ਡਾਕਟਰਾਂ ਦੇ ਮੁਤਾਬਿਕ। ਸੋ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਸੀਐਮ ਮਾਨ, ਜਿੱਥੇ ਕਿ ਉਹਨਾਂ ਦੇ ਟੈਸਟ ਹੋ ਰਹੇ ਨੇ। ਦੱਸਦੇ ਕਿ ਉਹਨਾਂ ਦੀ ਸਿਹਤ ਥੋੜੀ ਖਰਾਬ ਸੀ, ਜਿਸ ਦੇ ਕਰਕੇ ਉਹ ਹਸਪਤਾਲ ਦਾਖਲ ਹੋਏ। ਸੋ ਉਹਨਾਂ ਦੇ ਜਿਹੜੇ ਕਿ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਸੋਜ ਆ ਗਈ ਸੀ, ਜਿਸ ਦੇ ਕਰਕੇ ਉਹਨਾਂ ਦੇ ਹਾਰਟ ਤੇ ਅਸਰ ਪੈ ਰਿਹਾ। ਸੋ ਡਾਕਟਰਾਂ ਦੇ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ, ਪੂਰੀ ਰਾਤ ਉਹਨਾਂ ਨੂੰ ਦੇਖਰੇਖ ਦੇ ਵਿੱਚ ਰੱਖਿਆ ਗਿਆ ਹੈ, ਜਿਸ ਦੇ ਕਰਕੇ ਕਿ ਕੁਝ ਹੋਰ ਟੈਸਟ ਵੀ ਹਜੇ ਹੋਣੇ ਬਾਕੀ ਨੇ ਤੇ ਖੂਨ ਦੇ ਜਿਹੜੇ ਕਿ ਨਮੂਨੇ ਹੋਰ ਲਏ ਗਏ ਨੇ ਤੇ ਉਹਨਾਂ ਦੀ ਰਿਪੋਰਟਸ ਹਜੇ ਆਣੀਆਂ ਨੇ ਤੇ ਰਿਪੋਰਟ ਆਉਣ ਤੋਂ ਬਾਅਦ ਹੀ ਡਾਕਟਰਾਂ ਦੇ ਵੱਲੋਂ ਫੈਸਲਾ ਲਿਆ ਜਾਵੇਗਾ ਕਿ ਉਹਨਾਂ ਨੂੰ ਕਦੋਂ ਡਿਸਚਾਰਜ ਕਰਨਾ ਹੈ। ਸੋ ਸੀਐਮ ਮਾਨ ਅਜੇ ਵੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਸੀਐਮ ਮਾਨ ਦੇ ਕੁਝ ਹੋਰ ਟੈਸਟ ਹੋਣੇ ਹਜੇ ਬਾਕੀ ਨੇ ਤੇ ਫੋਰਟਿਸ ਹਸਪਤਾਲ ਦੇ ਡਾਕਟਰਾਂ ਵੱਲੋਂ ਫਿਲਹਾਲ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਹਜੇ ਬਿਲਕੁਲ ਠੀਕ ਹੈ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਸੋ ਕੁਲਵੀਰ, ਸੀਐਮ ਮਾਨ ਅਜੇ ਵੀ ਹਸਪਤਾਲ ਦੇ ਵਿੱਚ ਹੀ ਦਾਖਲ ਨੇ, ਕੁਝ ਟੈਸਟ ਹੋਣੇ ਬਾਕੀ ਨੇ, ਉਹਨਾਂ ਦੀ ਸਿਹਤ ਜਿਹੜੀ ਕਿ ਖਰਾਬ ਹੋਈ ਸੀ, ਕੱਲ ਦਾਖਲ ਹੋਈ ਸੀ, ਫਿਲਹਾਲ ਡਾਕਟਰਾਂ ਵੱਲੋਂ ਕਿਹਾ ਗਿਆ ਸੀ ਜਲਦੀ ਡਿਸਚਾਰਜ ਕਰ ਦਿੱਤਾ ਜਾਵੇਗਾ। ਸੋ ਇਸ ਵੇਲੇ ਕੀ ਹਾਲਾਤ ਨੇ?
ਦੇਖੋ, ਬਿਲਕੁਲ ਪਾਰਟੀ ਵੱਲੋਂ ਇਹ ਬਿਆਨ ਜਿਹੜਾ ਹੈਗਾ ਉਹ ਜਾਰੀ ਹੋਇਆ ਸੀ ਕਿ bhagwant mann ਜਿਹੜੇ ਹੈਗੇ ਨੇ ਉਹ ਅਜੇ ਵੀ ਹਸਪੀਟਲ ਦੇ ਵਿੱਚ ਦਾਖਲ ਨੇ ਤੇ ਅਜੇ ਉਹਨਾਂ ਦੇ ਕੁਝ ਟੈਸਟ ਜਿਹੜੇ ਹੈਗੇ ਨੇ ਉਹ ਰਹਿੰਦੇ ਨੇ ਤੇ ਅੱਜ ਉਹ ਟੈਸਟ ਜਿਹੜੇ ਹੈਗੇ ਨੇ ਉਹ ਹੋਣਗੇ।
ਜੀ
ਉਸ ਤੋਂ ਬਾਅਦ ਡਾਕਟਰ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਉਹਨਾਂ ਦੀ ਸਿਹਤ ਦਾ ਮੁਆਇਨਾ ਕਰਨਗੇ ਕਿ ਕੀ ਉਹਨਾਂ ਉਹ ਛੁੱਟੀ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਸਕਦਾ ਹੈ ਹਸਪੀਟਲ ਤੋਂ, ਤੇ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਜੇ ਉਹਨਾਂ ਉਹਨਾਂ ਇਸ ਹਾਲਤ ਵਿੱਚ ਹੋਏ ਕਿ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਸਕਦਾ ਹੈ ਤਾਂ ਫਿਰ ਉਹ ਅੱਜ ਜਿਹੜੇ ਹੈਗੇ ਨੇ ਉਹ ਡਿਸਚਾਰਜ ਹੋ ਜਾਣਗੇ ਹਸਪਤਾਲ ਤੋਂ।
ਜੀ ਬਿਲਕੁਲ, ਜਿਹੜੇ ਕਿ ਕੁਝ ਟੈਸਟ ਹੋਣੇ ਬਾਕੀ ਨੇ ਤੇ ਫਿਲਹਾਲ ਡਾਕਟਰਾਂ ਨੇ ਦੱਸਿਆ ਕਿ ਹਾਲਤ ਠੀਕ ਹੈ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਕਿ ਪੂਰੀ ਰਾਤ ਦੇਖਰੇਖ ਦੇ ਵਿੱਚ ਰੱਖਿਆ ਗਿਆ।
ਬਿਲਕੁਲ, ਕਿਉਂਕਿ ਆਬਜ਼ਰਵੇਸ਼ਨ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਰਾਤੀ। ਹਾਲਾਂਕਿ ਹਾਲਤ ਜਿਹੜੀ ਹੈਗੀ ਹੈ ਉਹਨਾਂ ਦੀ ਠੀਕ ਦੱਸੀ ਜਾ ਰਹੀ ਹੈ, ਪਰੰਤੂ ਅੱਜ ਫਿਰ ਜਿਹੜੇ ਡਾਕਟਰ ਨੇ ਉਹਨਾਂ ਦੇ ਇੱਕ ਵਾਰ ਸਿਹਤ ਦਾ ਮੁਆਇਨਾ ਕਰਕੇ ਹੀ ਉਹਨਾਂ ਨੂੰ ਅੱਗੇ ਹਸਪਤਾਲ ਦੇ ਵਿੱਚ ਹੋਰ ਰਹਿਣ ਦੀ ਜ਼ਰੂਰਤ ਹੈ ਜਾਂ ਫਿਰ ਉਹ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਸਕਦਾ ਹੈ।
ਜੀ
ਇਸ ਵਾਸਤੇ ਇਸ ਤੇ ਨਿਰਣਾ ਜਿਹੜਾ ਹੈਗਾ ਉਹ ਲੈਣਗੇ।
ਜੀ ਬਿਲਕੁਲ, ਟੈਸਟ ਹੋ ਬਾਕੀ ਨੇ ਤੇ ਕੁਝ ਜਿਹੜੀ ਕਿ ਰਿਪੋਰਟਸ ਤੋਂ ਬਾਅਦ ਹੀ ਜਿਹੜਾ ਡਾਕਟਰ ਫੈਸਲਾ ਲੈਣਗੇ ਕਦੋਂ ਡਿਸਚਾਰਜ ਕਰਨਾ। ਸੋ ਕੁਲਵੀਰ, ਤੁਸੀਂ ਸਾਡੇ ਨਾਲ ਬਣੇ ਰਹੋ। ਇਸ ਵੇਲੇ ਇੱਕ ਵੱਡੀ ਖਬਰ ਸਾਹਮਣੇ।